ਫਿਰ ਮੈਨੂੰ ਖੱਤ ਪਾਇਆ ਉਹਨੇ, ਮੈਂ ਫੋਨ ਵੀ ਉਹਨੂੰ ਚੱਕਦਾ ਨਹੀਂ ਸੀ। ਹੋ ਵਤਨਾਂ ਤੋਂ ਆਇਆ ਤੇਰਾ ਖੱਤ ਪੜ੍ਹ ਕੇ ਨੀ ਮੈਨੂੰ ਨੀਂਦ ਨਾ ਆਉਂਦੀ, ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅੱਥਰੂ ਬਹਾਉਂਦੀ।
ਇਹ ਮੇਰਾ ਫੇਵਰਟ ਗਾਣਾ ਹੈ। ਓਹ ਹੋ ਹੋ।
ਹਾਏ ਝੱਲੀਏ ਨੀ ਕਾਹਨੂੰ ਅੱਥਰੂ ਬਹਾਉਂਦੀ। ਹੋ ਯਾਦ ਹੈ ਉਹ ਵੇਲਾ ਜਦੋਂ ਅਸੀਂ ਜੁਦਾ ਹੋਏ ਸਾਂ, ਰੱਬ ਦੀ ਸਹੁੰ ਪੱਤ ਰੋਂਦੇ ਮੀਂਹ ਵਾਂਗੂ ਰੋਏ ਸਾਂ। ਬੀਤੀਆਂ ਕਹਾਣੀਆਂ ਨੂੰ ਯਾਦ ਕਰਕੇ ਨੀ ਸਾਡੀ ਰੂਹ ਤੜਫਾਉਂਦੀ। ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅੱਥਰੂ ਬਹਾਉਂਦੀ। ਹਾਏ ਝੱਲੀਏ ਨੀ ਕਾਹਨੂੰ ਅੱਥਰੂ ਬਹਾਉਂਦੀ। ਹੋ ਕੀਤਾ ਸੀ ਕਰਾਰ ਤੈਨੂੰ ਜਲਦੀ ਬੁਲਾਵਾਂਗਾ, ਸਾਰ ਕੀ ਸੀ ਤੈਨੂੰ ਕਿ ਮੈਂ ਖੱਤ ਵੀ ਨਾ ਪਾਵਾਂਗਾ। ਰੈਣਵੀ ਦੇ ਕੋਠੇ ਉੱਤੋਂ ਕਿਉਂ ਝੱਲੀਏ ਨੀ ਬੈਠੀ ਕਾਗ ਉਡਾਉਂਦੀ। ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅੱਥਰੂ ਬਹਾਉਂਦੀ। ਹਾਏ ਝੱਲੀਏ ਨੀ ਕਾਹਨੂੰ ਅੱਥਰੂ ਬਹਾਉਂਦੀ।
ਵਾਹ, ਕਿਆ ਬਾਤ, ਵੈਰੀ ਗੁੱਡ।